ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਕੁਵਾਰੀਆਂ ਕੁੜੀਆਂ ਦੇ ਸਿਰ ਪੀਰਾਂ ਦਾ ਪਹਿਰਾ ਆ ਸਕਦਾ ਹੈ। ਸੋ ਆਪਾਂ ਅੱਜ ਇਸ ਵਿਸ਼ੇ ਤੇ ਹੀ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਕੱਲ੍ਹ ਆਪਾਂ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਥੋੜ੍ਹੀ ਸਿਹਤ ਠੀਕ ਨਹੀਂ ਸੀ, ਇਸ ਕਰਕੇ। ਸੋ ਵੈਸੇ ਕੋਸ਼ਿਸ਼ ਹੁਣ ਕਰਿਆ ਕਰਾਂਗੇ ਕਿ ਇੱਕ ਦਿਨ ਛੱਡ ਕੇ ਹੀ ਵੀਡੀਓ ਬਣਾਈਏ। ਸੋ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਬਹੁਤ ਵਧੀਆ ਕਮੈਂਟ ਆਉਂਦੇ ਆ। ਸੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇੰਨਾ ਜ਼ਿਆਦਾ ਤੁਸੀਂ ਵੀਡੀਓ ਤੇ ਆਪਣਾ ਪਿਆਰ ਦਿਖਾਉਂਦੇ ਹੋ, ਕਮੈਂਟਾਂ ਰਾਹੀਂ ਦੱਸਦੇ ਹੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਇੱਥੇ ਕੁਝ ਕਮੈਂਟਾਂ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਲਿਖਦੇ ਆ ਕਿ ਜਿਵੇਂ ਪੌਣ ਆਉਂਦੀ ਹੈ, ਜੇ ਇੱਕ ਸਮੇਂ ਤੇ ਦੋ ਪੱਕੇ ਭਗਤ ਅਲੱਗ-ਅਲੱਗ ਪੌਣ ਨੂੰ ਬੁਲਾਉਣਾ ਤੇ ਕਿਹਦੇ ਸਿਰ ਪੌਣ ਆਵੇਗੀ? ਸੋ ਦੇਖੋ, ਵੈਸੇ ਵਿੱਚ ਕਮੈਂਟ ਸਾਨੂੰ ਥੋੜ੍ਹਾ ਸਮਝ ਨਹੀਂ ਆਇਆ। ਸੋ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਇੱਕੋ ਹੀ ਸਮੇਂ ਤੇ ਦੋ ਪੱਕੇ ਭਗਤ ਆਪੋ ਆਪਣੇ ਪੀਰ ਨੂੰ ਪੁਕਾਰਨ ਤੇ ਹਾਜ਼ਰੀ ਪੈ ਜਾਵੇ ਤੇ ਕਿਹਦੇ ਸਿਰ ਹਾਜ਼ਰੀ ਆਵੇਗੀ? ਸੋ ਦੇਖੋ, ਉਹ ਪਰਮਾਤਮਾ ਮਨ ਦੇਖਦਾ ਹੈ, ਜਿਹਦਾ ਮਨ ਸਾਫ਼ ਹੋਵੇਗਾ, ਕਿਉਂਕਿ ਉਹ ਮਨਾਂ ਦੀਆਂ ਜਾਣਦਾ ਹੈ, ਅੰਦਰ ਦੀਆਂ ਗੱਲਾਂ ਜਾਣਦਾ ਹੈ ਪਰਮਾਤਮਾ। ਸੋ ਉਹ ਮਨ ਦੇਖੇਗਾ ਤੇ ਜਿਹਦੇ ਸਿਰ ਉਹਦਾ ਦਿਲ ਕਰੇਗਾ ਉਹਦੇ ਸਿਰ ਹੀ ਆ ਕੇ ਹਾਜ਼ਰੀ ਪਾ ਜਾਵੇਗਾ। ਸੋ ਇਹ ਹੁਣ ਸੋਚੋਗੇ ਕਿ ਪੱਕੇ ਜੋ ਭਗਤ ਆ ਦੋਨੇ ਹੀ, ਸੋ ਉਹਨਾਂ ਦੇ ਵਿੱਚੋਂ ਇੱਕ ਦੇ ਸਿਰ ਹੀ ਕਿਵੇਂ ਆ ਸਕਦਾ, ਕਿਉਂਕਿ ਦੋਨੇ ਹੀ ਪੱਕੇ ਭਗਤ ਆ। ਸੋ ਦੇਖੋ, ਦੋ ਪੱਕੇ ਭਗਤ ਬੈਠੇ ਹੋਣਗੇ, ਕਦੇ ਨਾ ਕਦੇ ਦਿਲ ਵਿੱਚ ਇਹ ਗੱਲ ਤਾਂ ਜ਼ਰੂਰ ਆਉਂਦੀ ਆ ਕਿ ਮੈਂ ਪੀਰ ਨੂੰ ਪਿਆਰ ਕਰਦਾ, ਮੇਰੇ ਸਿਰ ਆਵੇਗਾ। ਜਦੋਂ ਮਾੜੀ ਜਿਹੀ ਵੀ ਗੱਲ ਮਨ ਵਿੱਚ ਆ ਜਾਵੇ ਤਾਂ ਸਮਝ ਲੈਣਾ ਕਿ ਫੱਕਰ ਮਨਾਂ ਦੀਆਂ ਜਾਣਦਾ ਹੈ। ਜਦੋਂ ਮਨ ਦੀ ਗੱਲ ਪੜ੍ਹ ਲੈਂਦਾ ਹੈ ਤਾਂ ਫਿਰ ਉਹ ਉਸ ਹਿਸਾਬ ਦੇ ਨਾਲ ਹੀ ਹਾਜ਼ਰੀ ਪਾਉਂਦਾ ਹੈ। ਸੋ ਜੇਕਰ ਮਨ ਸਾਫ਼ ਆ, ਜਿਹਦਾ ਮਨ ਸਾਫ਼ ਹੈ, ਜਿਹਦੇ ਮਨ ਵਿੱਚ ਕੋਈ ਲਾਲਚ ਨਹੀਂ, ਤੇ ਇਹ ਨਹੀਂ ਹੈ ਕਿ ਆਪਾਂ ਮਨ ਵਿੱਚ ਇਹ ਸੋਚਣਾ ਹੈ ਕਿ ਇਹਦੇ ਸਿਰ ਨਾ ਹੋਵੇ, ਮੇਰੇ ਸਿਰ ਆਵੇ, ਮੇਰੀ ਇੱਜ਼ਤ ਬਣੇ, ਮੇਰਾ ਨਾਮ ਹੋਵੇ। ਸੋ ਜਦੋਂ ਇਹ ਗੱਲਾਂ ਨੂੰ ਦਿਲ ਵਿੱਚ ਧਾਰ ਲੈਂਦੇ ਹੋ ਤਾਂ ਫਿਰ ਸਾਰਾ ਕੰਮ ਖਰਾਬ ਹੋ ਜਾਂਦਾ ਹੈ। ਜੇਕਰ ਉੱਥੇ ਇਨਸਾਨ ਇਹ ਸੋਚੇ ਕਿ ਪੀਰਾ ਤੇਰੀ ਮਰਜ਼ੀ ਆ, ਤੂੰ ਚਾਹਵੇਂਗਾ ਤਾਂ ਮੇਰੇ ਸਿਰ ਹਾਜ਼ਰੀ ਆਵੇਗੀ, ਬਾਕੀ ਤੂੰ ਸਭ ਜਾਣੀ ਜਾਣ ਹੈ, ਜਿੱਦਾਂ ਤੇਰਾ ਦਿਲ ਕਰਦਾ ਹੈ। ਸੋ ਪਰਮਾਤਮਾ ਮਨ ਦੀ ਸੋਚਦਾ ਹੈ। ਜਿਹੜਾ ਇਨਸਾਨ ਕਿਸੇ ਲਈ ਮਾੜਾ ਜਿਹਾ ਵੀ ਦਿਲ ਵਿੱਚ ਫਰਕ ਨਹੀਂ ਲਿਆਉਂਦਾ, ਸੋ ਪਰਮਾਤਮਾ ਉਹਦੇ ਸਿਰ ਜਲਦੀ ਬੌੜਦਾ ਹੈ। ਇਸ ਕਰਕੇ ਕਦੇ ਵੀ ਮਨ ਵਿੱਚ ਲਾਲਚ ਨਹੀਂ ਲਿਆਉਣਾ, ਹੰਕਾਰ ਨਹੀਂ ਲਿਆਉਣਾ।
ਸੋ ਜਦੋਂ ਹੰਕਾਰ ਲਾਲਚ ਆ ਜਾਂਦਾ ਹੈ ਤਾਂ ਕੰਮ ਉੱਥੇ ਹੀ ਸਾਰੇ ਖਰਾਬ ਹੋ ਜਾਂਦੇ ਆ। ਜੇਕਰ ਤੁਸੀਂ ਉਸੇ ਵਕਤ ਕਿਸੇ ਦੂਸਰੇ ਦਾ ਭਲਾ ਮੰਗੋ, ਸੋ ਦੂਸਰੇ ਬਾਰੇ ਸੋਚੋ, ਤਾਂ ਫਿਰ ਪਰਮਾਤਮਾ ਹਾਜ਼ਰੀ ਪਾਉਂਦਾ ਹੈ, ਕਿਉਂਕਿ ਉਹ ਮਨ ਦੀਆਂ ਜਾਣਦਾ ਹੈ। ਜਿਹਦਾ ਮਨ ਸਾਫ਼ ਹੈ, ਜਿਹੜਾ ਦੂਸਰਿਆਂ ਲਈ ਚੰਗਾ ਸੋਚਦਾ ਹੈ, ਪਰਮਾਤਮਾ ਵੀ ਉੱਥੇ ਹੀ ਵਾਸ ਕਰਦਾ ਹੈ। ਪਰਮਾਤਮਾ ਨੇ ਮਨ ਵਿੱਚ ਵਾਸ ਕਰਨਾ ਹੈ। ਜੇਕਰ ਮਨ ਹੀ ਸਾਫ਼ ਨਾ ਹੋਵੇ ਤਾਂ ਫਿਰ ਉੱਥੇ ਪਰਮਾਤਮਾ ਨਹੀਂ ਠਹਿਰ ਸਕਦਾ। ਸੋ ਇਸ ਕਰਕੇ ਮਨ ਸਾਫ਼ ਹੋਣਾ ਜ਼ਰੂਰੀ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਜੋ ਦੂਸਰਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਜਿਹੜਾ ਵੀ ਸਵਾਲ ਸਾਡੇ ਮਨ ਵਿੱਚ ਚੱਲਦਾ ਹੈ, ਉਹ ਤੁਹਾਡੀ ਵੀਡੀਓ ਰਾਹੀਂ ਸਾਨੂੰ ਜਵਾਬ ਮਿਲ ਜਾਂਦਾ ਹੈ।
ਸੋ ਦੇਖੋ,
ਦੇਖੋ, ਜਿਨ੍ਹਾਂ ਨੂੰ ਵੀਡੀਓ ਰਾਹੀਂ ਜਵਾਬ ਮਿਲ ਜਾਂਦਾ ਹੈ, ਜੋ ਮਨ ਵਿੱਚ ਸਵਾਲ ਚੱਲਦਾ ਹੈ, ਤੇ ਉਸ ਇਨਸਾਨ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸਾਡਾ ਜੋ ਪਰਮਾਤਮਾ ਹੈ, ਸਾਡਾ ਜੋ ਮੁਰਸ਼ਿਦ ਹੈ, ਉਹ ਸਾਨੂੰ ਰਸਤਾ ਦਿਖਾ ਰਿਹਾ ਆ, ਉਹ ਸਾਨੂੰ ਗੱਲ ਮੂਹਰੇ ਆ ਕੇ ਆਪ ਜਵਾਬ ਦੇ ਰਿਹਾ ਆ। ਸੋ ਦੇਖੋ, ਅਸੀਂ ਜਦੋਂ ਆਪਣੇ ਫੱਕਰ ਫਕੀਰ ਦੀ, ਗੁਰੂ ਦੀ ਸੇਵਾ ਕਰਦੇ ਹਾਂ ਤੇ ਕੁਝ ਸਵਾਲ ਮਨ ਵਿੱਚ ਚੱਲਦੇ ਆ, ਜੇਕਰ ਅਚਾਨਕ ਕੋਈ ਮੂਹਰਿਓਂ ਆ ਕੇ ਤੁਹਾਡੇ ਸਵਾਲ ਦਾ ਜਵਾਬ ਦੇ ਦੇਵੇ, ਤੁਹਾਡੇ ਮਨ ਦੀ ਗੱਲ ਕਰ ਦੇਵੇ, ਤਾਂ ਸਮਝ ਲੈਣਾ ਕਿ ਉਹ ਮਾਲਕ ਤੁਹਾਡੇ ਨਾਲ ਨਾਲ ਰਹਿੰਦਾ ਹੈ। ਸੋ ਕਦੇ ਵੀ ਡੋਲਣਾ ਨਹੀਂ, ਆਪਣੇ ਰਸਤੇ 'ਤੇ ਡਟੇ ਰਹੋ। ਫਿਰ ਦੇਖੋ ਅੱਗੇ ਅੱਗੇ ਪਰਮਾਤਮਾ ਕੀ ਕੀ ਕਰਦਾ ਹੈ। ਜੇਕਰ ਵਿਸ਼ਵਾਸ ਰੱਖ ਕੇ ਬੈਠੇ ਰਹਿੰਦੇ ਹੋ ਕਿ ਉਹ ਸਾਡੇ ਨਾਲ ਹੈ, ਤਾਂ ਫਿਰ ਪਰਮਾਤਮਾ ਨਾਲ ਹੈ। ਜਦੋਂ ਅਸੀਂ ਮਨ ਵਿੱਚ ਇਹ ਵਹਿਮ ਲੈ ਕੇ ਆ ਜਾਂਦੇ ਹਾਂ ਕੀ ਪਤਾ ਉਹ ਪਰਮਾਤਮਾ ਸੁਣਦਾ ਵੀ ਹੈ ਜਾਂ ਨਹੀਂ ਸੁਣਦਾ, ਤਾਂ ਫਿਰ ਅਸੀਂ ਖੁਦ ਹੀ ਪਰੇਸ਼ਾਨੀਆਂ ਨੂੰ ਸੱਦਾ ਦੇ ਲੈਂਦੇ ਹਾਂ। ਸੋ ਜਦੋਂ ਵੀ ਪਰੇਸ਼ਾਨ ਹੋਵੋ ਤਾਂ ਇਹ ਸੋਚ ਲੈਣਾ ਕਿ ਸਾਡਾ ਮੁਰਸ਼ਿਦ ਅੱਜ ਸਾਨੂੰ ਯਾਦ ਕਰ ਰਿਹਾ, ਇਸ ਕਰਕੇ ਸਾਡੇ 'ਤੇ ਪਰੇਸ਼ਾਨੀ ਆਈ ਹੈ। ਕਿਉਂਕਿ ਪਰਮਾਤਮਾ ਜਦੋਂ ਯਾਦ ਕਰਦਾ ਹੈ ਤੇ ਉਦੋਂ ਦੁੱਖ ਤਕਲੀਫ ਆਉਂਦੀ ਹੈ। ਸੋ ਇੱਥੇ ਇੱਕ ਹੋਰ ਕਮੈਂਟ ਸੀ ਕਿ ਅਸੀਂ ਪੀਰਾਂ ਨੂੰ ਮੰਨਦੇ ਹਾਂ ਪਰ ਇੰਨੇ ਦੁਖੀ ਕਿਉਂ ਆ? ਸੋ ਦੁਖੀ ਨਹੀਂ ਹੋ ਤੁਸੀਂ, ਕਰਮਾਂ ਵਾਲੇ ਹੋ ਕਿ ਤੁਹਾਨੂੰ ਪਰਮਾਤਮਾ ਯਾਦ ਰੱਖਦਾ ਹੈ। ਜੇਕਰ ਦੁੱਖ ਨਾ ਆਵੇ ਇਨਸਾਨ ਨੂੰ ਤਾਂ ਪਰਮਾਤਮਾ ਨੂੰ ਕੋਈ ਯਾਦ ਨਹੀਂ ਕਰਦਾ। ਜੇਕਰ ਕਹਿੰਦੇ ਕਿ ਪਰਮਾਤਮਾ ਨੂੰ ਪਾਉਣਾ ਹੈ, ਜਾਂ ਫਿਰ ਦੁੱਖ ਵਿੱਚ ਪਾਇਆ ਜਾ ਸਕਦਾ, ਜਾਂ ਗਰੀਬੀ ਵਿੱਚ ਪਾਇਆ ਜਾ ਸਕਦਾ, ਜਾਂ ਬਿਮਾਰੀ ਵਿੱਚ ਪਾਇਆ ਜਾ ਸਕਦਾ। ਸੋ ਕਿਸੇ ਨੂੰ ਬਿਮਾਰੀ ਹੈ ਤਾਂ ਪਰਮਾਤਮਾ ਨੂੰ ਯਾਦ ਕਰਦਾ ਹੈ।
ਸੋ ਪਰਮਾਤਮਾ ਮਿਲਦਾ ਹੀ ਇਸ ਤਰ੍ਹਾਂ ਹੈ,
ਜਾਂ ਗਰੀਬੀ ਵਿੱਚ ਜਾਂ ਬਿਮਾਰੀ ਵਿੱਚ। ਸੋ ਜਦੋਂ ਫਿਰ ਪਰਮਾਤਮਾ ਮਿਲ ਜਾਂਦਾ ਹੈ, ਸਾਡੇ ਇਰਾਦੇ ਪੱਕੇ ਹੋ ਜਾਂਦੇ ਆ, ਤਾਂ ਫਿਰ ਇਹ ਗਰੀਬੀਆਂ ਬਿਮਾਰੀਆਂ ਸਾਡੇ ਤੋਂ ਦੂਰ ਹੋ ਜਾਂਦੀਆਂ, ਤਾਂ ਫਿਰ ਪਰਮਾਤਮਾ ਦਾ ਵਾਸ ਹੋ ਜਾਂਦਾ ਹੈ। ਸੋ ਪਹਿਲੋਂ ਪਹਿਲ ਜਦੋਂ ਗਰੀਬੀ ਆਵੇ ਜਾਂ ਕੋਈ ਕਿਸੇ ਤਰ੍ਹਾਂ ਦੀ ਮੁਸੀਬਤ ਆਵੇ ਤਾਂ ਸਮਝ ਲਓ ਕਿ ਸਾਡਾ ਮੁਰਸ਼ਿਦ ਸਾਨੂੰ ਬੁਲਾ ਰਿਹਾ ਆ, ਸਾਡੇ ਲਈ ਉਹਦੇ ਵੱਲ ਜਾਣਾ ਜ਼ਰੂਰੀ ਹੈ। ਜਦੋਂ ਤੁਸੀਂ ਉਸ ਮੁਰਸ਼ਿਦ ਦਾ ਲੜ ਫੜ ਲਿਆ, ਫਿਰ ਸਾਰੇ ਦੁੱਖਾਂ ਦਾ ਨਾਸ਼ ਵੀ ਕਰ ਦਿੰਦਾ ਹੈ। ਥੋੜ੍ਹੀ ਪ੍ਰੀਖਿਆ ਲੈਂਦਾ ਆ, ਪਰ ਇੱਦਾਂ ਦਾ ਕੋਈ ਦੁੱਖ ਨਹੀਂ ਜਿਹੜਾ ਉਹ ਹਟਾ ਨਾ ਸਕੇ। ਸੋ ਬਹੁਤ ਕੁਝ ਜ਼ਿੰਦਗੀ ਵਿੱਚ ਜਦੋਂ ਅਜਮਾਉਂਗੇ ਇਹਨਾਂ ਗੱਲਾਂ ਨੂੰ ਤਾਂ ਤੁਹਾਨੂੰ ਸਿੱਖਣ ਨੂੰ ਮਿਲੇਗਾ। ਸੋ ਜਦੋਂ ਇਨਸਾਨ ਇਹ ਗੱਲਾਂ, ਇਹ ਪੜਾਅ ਪਾਸ ਕਰਦਾ ਹੈ ਤਾਂ ਫਿਰ ਹੀ ਅਸਲੀ ਗਿਆਨ ਆਉਂਦਾ ਆ, ਫਿਰ ਹੀ ਜ਼ਿੰਦਗੀ ਦੀ ਸਮਝ ਆਉਂਦੀ ਆ। ਸੋ ਜੇਕਰ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ ਤਾਂ ਬਹੁਤ ਕੁਝ ਹੰਢਾ ਕੇ ਇੱਥੇ ਤੱਕ ਪਹੁੰਚੇ ਹਾਂ ਤੇ ਅੱਜ ਮਾਲਕ ਨੇ ਇੰਨੀ ਕੁ ਕਿਰਪਾ ਕਰ ਦਿੱਤੀ ਕਿ ਅਸੀਂ ਤੁਹਾਡੇ ਨਾਲ ਗੱਲ ਕਰਦੇ ਪਏ ਹਾਂ। ਸੋ ਜੋ ਜ਼ਿੰਦਗੀ ਵਿੱਚ ਸੋਚਿਆ ਨਹੀਂ, ਉਹ ਕੁਛ ਕਰਕੇ ਦਿਖਾ ਦਿੰਦਾ ਹੈ ਪਰਮਾਤਮਾ।
ਸੋ ਇਸ ਕਰਕੇ ਵਿਸ਼ਵਾਸ ਰੱਖੋ, ਵਿਸ਼ਵਾਸ ਹੀ ਪਰਮਾਤਮਾ ਨਾਲ ਤੁਹਾਨੂੰ ਮਿਲਾ ਸਕਦਾ ਹੈ। ਇਸ ਕਰਕੇ ਯਕੀਨ ਤੇ ਵਿਸ਼ਵਾਸ ਪੱਕਾ ਹੋਣਾ ਬਹੁਤ ਜ਼ਰੂਰੀ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਕੁਵਾਰੀਆਂ ਕੁੜੀਆਂ ਦੇ ਸਿਰ ਹਾਜ਼ਰੀ ਆ ਸਕਦੀ ਹੈ, ਪੌਣ ਆ ਸਕਦੀ ਆ। ਸੋ ਆ ਸਕਦੀ ਹੈ, ਕਿਉਂਕਿ ਉਹ ਪਰਮਾਤਮਾ ਦਾ ਪਤਾ ਨਹੀਂ ਕਦ ਕਿਹਦੇ ਤੇ ਕਿਰਪਾ ਕਰ ਦੇਵੇ, ਕਦ ਕਿਹਦੇ ਤੇ ਮਿਹਰ ਹੋ ਜਾਵੇ। ਸੋ ਕਈਆਂ ਦਾ ਪਿਛਲਾ ਹੀ ਕੋਈ ਸੰਬੰਧ, ਪਿਛਲੀ ਹੀ ਸੇਵਾ ਜੁੜੀ ਹੁੰਦੀ ਜਨਮਾਂ ਦੀ, ਜਿਹੜੀ ਇਸ ਜਨਮ ਵਿੱਚ ਮੂਹਰੇ ਆਉਂਦੀ ਆ ਤੇ ਮਿਲਦੀ ਆ। ਸੋ ਬਾਕੀ ਇੱਥੇ ਜੋ ਪਿਛਲਾ ਹੈ ਲੇਖਾਂ ਵਿੱਚ ਲਿਖਿਆ, ਉਹਨੂੰ ਕੋਈ ਬਦਲ ਨਹੀਂ ਸਕਦਾ। ਸੋ ਬਾਕੀ ਇੱਥੇ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜੇਕਰ ਤੁਹਾਡੀਆਂ ਬੱਚੀਆਂ ਸੇਵਾ ਕਰਦੀਆਂ ਪੀਰੋ ਮੁਰਸ਼ਿਦ ਦੀ, ਕਿਸੇ ਵੀ ਦੇਵੀ ਦੇਵਤੇ ਦੀ, ਤਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖੋ। ਅਰਦਾਸ ਬੇਨਤੀ ਨਾਲ ਦੀ ਨਾਲ ਬੱਚਿਆਂ ਨੂੰ ਇਹ ਵੀ ਕਰਨੀ ਚਾਹੀਦੀ ਆ ਕਿ ਕਦੇ ਵੀ ਸਾਡੇ ਬੱਚਿਆਂ ਤੇ ਭਾਰ ਨਾ ਪਾਇਓ। ਜੇਕਰ ਬੱਚੇ ਸੇਵਾ ਕਰਦੇ, ਕਈਆਂ ਘਰਾਂ ਦੇ ਵਿੱਚ ਮਾਪੇ ਸੇਵਾ ਨਹੀਂ ਕਰਦੇ, ਦੇਖਿਆ ਗਿਆ ਕਿ ਕੁੜੀਆਂ ਸੇਵਾ ਕਰਦੀਆਂ ਆ। ਸੋ ਹਮੇਸ਼ਾ ਮਾਪਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ, ਜਦ ਮੁੱਢ ਬੈਠਾ ਹੈ ਤਾਂ ਬੱਚਿਆਂ ਤੋਂ ਇਹ ਕਰਮ ਨਾ ਕਰਾਓ, ਕਿਉਂਕਿ ਜਦੋਂ ਫਿਰ ਬੱਚੀਆਂ ਸੇਵਾ ਕਰਨੀ ਸ਼ੁਰੂ ਕਰ ਦਿੰਦੀਆਂ ਤਾਂ ਉਹ ਮਾਲਕ ਵੀ ਆਪਣਾ ਹੱਕ ਜਮਾਉਣ ਲੱਗ ਪੈਂਦਾ ਹੈ, ਕਿਉਂਕਿ ਇਹਨੇ ਇੱਕ ਦਿਨ ਬੇਗਾਨੇ ਘਰ ਜਾਣਾ ਆ। ਸੋ ਅਸਲੀ ਇਹਨਾਂ ਦੀ ਜਿਹੜੀ ਲਾਈਨ ਆ ਉੱਥੋਂ ਜੁੜਦੀ ਆ। ਕੁੜੀਆਂ ਦਾ ਅਸਲੀ ਘਰ ਜਦੋਂ ਇਹ ਆਪਣੇ ਸਹੁਰੇ ਘਰ ਜਾਂਦੀਆਂ ਆ, ਉੱਥੇ ਦਾ ਜੋ ਦੇਵਤਾ ਹੈ ਉਹਨੂੰ ਮੰਨਣਾ ਪੈਂਦਾ ਜਿੱਥੇ ਘਰ ਵਾਲਾ ਜਾਂਦਾ ਹੋਵੇ। ਸੋ ਜਦੋਂ ਦੋ ਰਸਤੇ ਹੋ ਜਾਂਦੇ ਤਾਂ ਫਿਰ ਦੋ ਧਿਰਾਂ ਦੇ ਵਿੱਚ ਨਿਭਦੀ ਨਹੀਂ। ਇਸ ਕਰਕੇ ਹਮੇਸ਼ਾ ਇਹਨਾਂ ਗੱਲਾਂ ਦਾ ਧਿਆਨ ਰੱਖੋ ਕਿ ਬੱਚੇ ਮੱਥਾ ਟੇਕੋ, ਨਮਸਕਾਰ ਕਰੋ, ਸਜਦਾ ਸਲਾਮ ਕਰੋ ਤੇ ਚੰਗਾ ਕਰਮ ਕਰਨ। ਸੋ ਚੰਗਾ ਕਰਮ ਕਰੋਗੇ, ਆਪਣੇ ਆਪ ਪਰਮਾਤਮਾ ਤੁਹਾਨੂੰ ਸਹੀ ਪਾਸੇ ਜੋੜ ਦੇਵੇਗਾ। ਬਾਕੀ ਜੇਕਰ ਸੇਵਾ ਕਰਦੇ ਹੋ ਤਾਂ ਅਰਦਾਸ ਬੇਨਤੀ ਇਹ ਕਰੋ ਕਿ ਪੀਰ ਜੀ ਕਦੇ ਵੀ ਸਰੀਰ ਉੱਤੇ ਭਾਰ ਨਾ ਪਾਇਓ, ਕਿਉਂਕਿ ਅਸੀਂ ਬੇਗਾਨੇ ਘਰ ਜਾਣਾ। ਬੱਚੀਆਂ ਵੀ ਇਹ ਅਰਦਾਸ ਕਰਨ ਤੇ ਬਾਕੀ ਮਾਪੇ ਵੀ ਕਰਨ, ਤੇ ਬਾਕੀ ਖਾਸ ਕਰਕੇ ਮਾਪਿਆਂ ਦੀ ਸੇਵਾ ਕਰਨੀ ਬਣਦੀ ਜਿਨ੍ਹਾਂ ਦੇ ਘਰ ਵਿੱਚ ਅਸਲ ਦਰਬਾਰ ਬਣਿਆ ਹੈ। ਸੋ ਉਸ ਘਰ ਦਾ ਬੇਟਾ ਕਰ ਸਕਦਾ ਆ, ਮਾਪੇ ਕਰ ਸਕਦੇ ਆ। ਬੱਚੀਆਂ ਨੂੰ ਥੋੜ੍ਹਾ ਦੂਰ ਹੀ ਰੱਖੋ, ਪਰ ਇੰਨਾ ਵੀ ਦੂਰ ਨਹੀਂ ਕਿ ਪਰਮਾਤਮਾ ਦਾ ਨਾਮ ਨਹੀਂ ਲੈਣਾ। ਜੇਕਰ ਇੱਕ ਵਾਰ ਬੱਚੀ ਦੇ ਸਿਰ ਹਾਜ਼ਰੀ ਆ ਗਈ ਤਾਂ ਫਿਰ ਉਹ ਮੁਰਸ਼ਿਦ ਫੱਕਰ ਆਪਣਾ ਹੱਕ ਜਮਾਉਣ ਲੱਗ ਪੈਂਦਾ ਆ, ਫਿਰ ਗ੍ਰਹਿਸਤ ਵਿੱਚ ਪੈਣਾ ਮੁਸ਼ਕਲ ਹੋ ਜਾਂਦਾ ਹੈ।